ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਛਪਾਲ ਸਿੰਘ ਆ।
ਕਿੱਥੋਂ ਆਏ ਜੀ?
ਮੈਂ ਝਾਰਖੰਡ ਤੋਂ ਆਇਆ ਹਾਂ।
ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਉਤਸਵ ਤੇ ਮੌਕਾ ਮਿਲਿਆ ਜੀ ਇੱਥੇ ਨਤਮਸਤਕ ਹੋਣ ਦਾ, ਲੌਕਿਕ ਦ੍ਰਿਸ਼ ਕਿਵੇਂ ਦੇਖਣ ਨੂੰ ਮਿਲਿਆ?
ਬਹੁਤ ਹੀ ਸੋਹਣਾ ਅਲੌਕਿਕ ਦ੍ਰਿਸ਼ ਸੀਗਾ ਔਰ ਜੋ ਚੀਜ਼ ਨਹੀਂ ਸੋਚੀ ਸੀ, ਉਹ ਵੀ ਵੇਖਣ ਨੂੰ ਮਿਲੀ। ਬਹੁਤ ਹੀ ਚੰਗਾ ਲੱਗਿਆ ਆ ਕੇ। ਐਕਸੈਪਟ ਨਹੀਂ ਕੀਤਾ ਸੀਗਾ ਐਸਾ ਵੀ ਦ੍ਰਿਸ਼ ਵੇਖਾਂਗੇ, ਪਰ ਧੰਨ ਗੁਰੂ ਰਾਮਦਾਸ ਦੀ ਬੜੀ ਕਿਰਪਾ ਹੋਈ ਹੈ, ਬਹੁਤ ਹੀ ਬਹੁਤ ਹੀ ਜ਼ਿਆਦਾ ਕਿਰਪਾ ਹੋਈ ਜੋ ਸਾਨੂੰ ਆਹ ਦ੍ਰਿਸ਼ ਦੇਖਣ ਨੂੰ ਮਿਲਿਆ ਔਰ ਅਸੀਂ ਬਹੁਤ ਆਪਣੇ ਆਪ ਨੂੰ ਖੁਸ਼ਕਿਸਮਤ ਮਹਿਸੂਸ ਕਰ ਰਹੇ ਹਾਂ।
ਆਤਿਸ਼ਬਾਜ਼ੀ, ਦੀਪਮਾਲਾ ਦੇਖ ਕੇ ਕਿਸ ਤਰ੍ਹਾਂ ਦਾ ਲੱਗਾ?
ਬਹੁਤ ਹੀ ਚੰਗਾ ਲੱਗ ਰਿਹਾ ਜੀ, ਜਿਹਦਾ ਮੈਂ ਤੁਹਾਨੂੰ ਬਿਆਨ ਵੀ ਨਹੀਂ ਕਰ ਸਕਦਾ, ਇਸ ਤਰ੍ਹਾਂ ਲੱਗ ਰਿਹਾ।
ਅਕਸਰ ਟੈਲੀਵਿਜ਼ਨ 'ਤੇ ਦੇਖਦੇ ਹੋ ਜੋ ਹੁਣ ਅੱਖੀਂ ਦੇਖਿਆ?
ਹਾਂਜੀ, ਅੱਖੀ ਦੇਖ ਕੇ ਤੇ ਇੱਕ ਅਲੱਗ ਹੀ ਆ ਜੋ ਮਹਿਸੂਸ ਆ, ਜੋ ਚੀਜ਼ ਨੂੰ ਅਸੀਂ ਐਕਸੈਪਟ ਮਨੇ ਤੁਹਾਨੂੰ ਦੱਸ ਨਹੀਂ ਸਕਦੇ ਇਸ ਤਰ੍ਹਾਂ, ਪਰ ਬਹੁਤ ਹੀ ਚੰਗਾ ਲੱਗਿਆ।
ਦੁਨੀਆ ਭਰ ਦੇ ਵਿੱਚ ਇਹੋ ਜਿਹਾ ਲੌਕਿਕ ਦ੍ਰਿਸ਼ ਕਿਤੇ ਦੇਖਣ ਨੂੰ
ਨਹੀਂ, ਕਦੀ ਨਹੀਂ, ਕਦੀ ਨਹੀਂ ਸੋਚਿਆ ਨਹੀਂ ਔਰ ਕਦੀ ਵੀ ਨਹੀਂ ਮਿਲ ਸਕਦਾ ਵੀ ਨਹੀਂ ਹੈ ਕਦੀ।
ਲੱਗਦਾ ਜੀ ਸਰਬੰਸਦਾਨੀ ਗੁਰੂ
ਸਰਬੰਸ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜੇ ਦੇ ਬਹੁਤ ਹੀ ਸੋਹਣਾ ਦ੍ਰਿਸ਼ ਰਿਹਾ ਹੈ। ਧੰਨ ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਦੇਖਣ ਨੂੰ ਵੀ ਮਿਲਿਆ, ਬਹੁਤ ਹੀ ਚੰਗਾ ਲੱਗਿਆ।
ਅਸੀਂ ਆਏ ਹੋਏ ਹਾਂ ਸਰੀ ਤੋਂ, ਕੈਨੇਡਾ ਤੋਂ, ਗੁਰਪੁਰਬ ਮੌਕੇ, ਸੋ ਮਹਾਰਾਜ ਦੇ ਦਰਸ਼ਨ ਕਰਨ। ਬਹੁਤ ਸੋਹਣਾ ਪ੍ਰੋਗਰਾਮ ਸੀਗਾ, ਆਤਿਸ਼ਬਾਜ਼ੀ ਬਹੁਤ ਸੋਹਣੀ ਸੀਗੀ। ਬਾਕੀ ਸੰਗਤ ਜਿਹੜੀ ਆ ਉਹ ਭਰਵਾਂ ਹੁੰਗਾਰਾ ਹੈਗਾ। ਸਾਰੇ ਜਾਣੇ ਜਿਹੜੇ ਆ ਉਹ ਜ਼ਰੂਰ ਦਰਸ਼ਨ ਕਰਨ ਆਇਆ ਕਰੋ ਇਸ ਮੌਕੇ। ਨਾਲੇ ਤਾਂ ਚਲੋ ਪਿੰਡਾਂ 'ਚ ਗੇੜਾ ਵੱਜ ਜਾਂਦਾ ਤੇ ਨਾਲੇ ਮਹਾਰਾਜ ਦੇ ਦਰਸ਼ਨ ਹੋ ਜਾਂਦੇ।
ਅੱਜ ਕਿੰਨੇ ਸਾਲਾਂ ਬਾਅਦ ਸਬੱਬ ਬਣਿਆ ਜੀ ਇੱਥੇ ਮੱਥਾ ਟੇਕਣ ਦਾ?
ਅਸੀਂ ਬਾਬਾ ਜੀ ਦੀ ਮਿਹਰ ਦੇ ਨਾਲ ਹਰੇਕ ਸਾਲ ਹੀ ਆ ਜਾਈਦਾ ਜੀ।
ਹਰੇਕ ਸਾਲ?
ਹਰੇਕ ਸਾਲ।
ਆਤਿਸ਼ਬਾਜ਼ੀ ਦੇਖ ਕੇ, ਦੀਪਮਾਲਾ ਦੇਖ ਕੇ ਕਿਸ ਤਰ੍ਹਾਂ ਦਾ ਲੱਗਾ?
ਬਹੁਤ ਸੋਹਣਾ ਜੀ, ਬਹੁਤ ਸੋਹਣਾ ਆਨੰਦਮਈ ਮਾਹੌਲ ਸੀ, ਬਹੁਤ ਵਧੀਆ।
ਸਰੀ ਤੋਂ ਹਰ ਸਾਲ ਆਉਂਦੇ ਹੋ ਜੀ?
ਹਾਂਜੀ, ਸਰੀ ਤੋਂ ਹਰ ਸਾਲ ਆਉਂਦੇ ਹਾਂ।
ਤੇ ਕਾਫੀ ਸੰਗਤਾਂ ਨੇ ਜੋ ਸ਼ਹਿਰ ਦੇ ਵਿੱਚ ਰਹਿ ਕੇ ਵੀ ਨਤਮਸਤਕ ਨਹੀਂ ਹੋ ਪਾਉਂਦੀ, ਉਹਨਾਂ ਨੂੰ ਕੀ, ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਇਹ ਤਾਂ ਮਹਾਰਾਜ ਦਾ ਸਰੂਪ ਆ, ਬਾਕੀ ਮਹਾਰਾਜ ਦੇ ਬਗੈਰ ਤਾਂ ਕੁਝ ਵੀ ਨਹੀਂ ਹੁੰਦਾ। ਵੀ ਆਉਣਾ ਚਾਹੀਦਾ, ਜਦੋਂ ਰੱਬ ਨੇ ਆਪਾਂ ਨੂੰ ਇਸ ਕੌਮ ਦੇ ਲਈ ਆਪਾਂ ਜਨਮੇ ਆ ਤੇ ਇੱਥੇ ਆਉਣਾ ਜ਼ਰੂਰ ਚਾਹੀਦਾ ਤੇ ਆਪਣੇ ਜੜ੍ਹਾਂ ਨਾਲ ਜੁੜੇ ਰਹਿਣਾ ਚਾਹੀਦਾ, ਬੱਚਿਆਂ ਨੂੰ ਵੀ ਲੈ ਕੇ ਆਉਣਾ ਚਾਹੀਦਾ, ਪਰਿਵਾਰ ਨੂੰ ਲੈ ਕੇ ਆਉਣਾ ਚਾਹੀਦਾ।
ਲੱਗਦਾ ਹੈ ਕਿ ਸਰਬੰਸਦਾਨੀ ਨੇ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਨੂੰ ਜਿਹੜੇ ਬੱਚੇ ਇਤਿਹਾਸ ਭੁੱਲਦੇ ਜਾ ਰਹੇ
ਉਹਨਾਂ ਨੇ ਹੀ ਆਪਾਂ ਨੂੰ ਸਭ ਕੁਝ ਬਖਸ਼ਿਆ ਆ, ਉਹਨਾਂ ਦੀ ਹੀ ਦੇਣ ਆ ਤੇ ਉਹਨਾਂ ਦੇ ਕਰਕੇ ਇੱਥੇ ਸਾਰਿਆਂ ਨੂੰ ਆਉਣਾ ਚਾਹੀਦਾ ਮੇਰੇ ਹਿਸਾਬ ਨਾਲ। ਇਤਿਹਾਸ ਵੀ ਨਾਲੇ ਬੱਚਿਆਂ ਨੂੰ ਪਤਾ ਲੱਗਦਾ ਆਪਣਾ ਕੀ ਆ।
ਸੰਗਤਾਂ ਦੇ ਵਿੱਚ ਹਰ ਦਿਹਾੜੇ ਉੱਤੇ ਬਹੁਤ ਹੀ ਖੁਸ਼ ਮਾਹੌਲ, ਵਧੀਆ ਖੁੱਲ੍ਹਾ ਮਾਹੌਲ ਮਿਲਦਾ ਵਾ, ਭਾਈਚਾਰਾ ਹੈਗਾ ਵਾ, ਕੋਈ ਇੱਥੇ ਜਾਤ ਪਾਤ ਦਾ ਕੋਈ ਇਹੋ ਜਿਹਾ ਨਹੀਂ ਚੀਜ਼ ਰਹਿ ਜਾਂਦੀ ਜਦੋਂ ਇਹੋ ਜਿਹੇ ਸਾਡੇ ਇਤਿਹਾਸਿਕ ਦਿਹਾੜੇ ਆਉਂਦੇ ਹੈਗੇ ਨੇ। ਅੱਜ ਗੁਰੂ ਗੋਬਿੰਦ ਸਿੰਘ ਜੀ ਦਾ ਇਤਿਹਾਸਿਕ ਦਿਹਾੜਾ ਹੈਗਾ ਸੀ ਤੇ ਅੱਛਾ ਮਾਹੌਲ ਸੀ, ਬੜਾ ਵਧੀਆ। ਤੇ ਅਸੀਂ ਤਾਂ ਇਹੋ ਹੀ ਕਹਾਂਗੇ ਕਿ ਹਰ ਕਿਸੇ ਦੀ ਖੁਸ਼ੀ, ਹਰ ਕਿਸੇ ਨੂੰ ਖੁਸ਼ੀ ਮਾਹੌਲ ਵਧੀਆ ਮਿਲੇ ਤੇ ਸਰਬੱਤ ਦਾ ਭਲਾ ਹੋਵੇ, ਜਿਹਦੇ ਵਿੱਚ ਹਰ ਕਿਸੇ ਨੂੰ ਆਪੋ ਆਪਣੇ ਘਰਾਂ ਦੇ ਵਿੱਚ ਵਧੀਆ ਅੱਛੇ ਢੰਗ ਨਾਲ।
ਆਤਿਸ਼ਬਾਜ਼ੀ ਤੇ ਦੀਪਮਾਲਾ ਦਾ ਲੌਕਿਕ ਦ੍ਰਿਸ਼ ਕਿਵੇਂ ਦੇਖਣ ਨੂੰ ਮਿਲਿਆ ਜੀ?
ਦ੍ਰਿਸ਼ ਸਰ ਅਲੌਕਿਕ ਹੁੰਦਾ ਹੈ ਤੇ ਅੰਮ੍ਰਿਤਸਰ ਦਾ ਨਜ਼ਾਰਾ ਵੱਖਰਾ ਹੈਗਾ, ਜਿਹਨੂੰ ਆਪਾਂ ਸਾਰੀ ਦੁਨੀਆ ਕਹਿੰਦੀ ਦਾਲ ਰੋਟੀ ਘਰ ਦੀ ਦੀਵਾਲੀ ਅੰਮ੍ਰਿਤਸਰ ਦੀ, ਇਹਦੇ ਵਿੱਚ ਨਜ਼ਾਰਾ ਹੀ ਵੱਖਰਾ ਹੁੰਦਾ ਵਾ।
ਕਹਿ ਸਕਦੇ ਹਾਂ ਗੁਰੂ ਨਗਰੀ ਵਰਗਾ ਦ੍ਰਿਸ਼ ਹੋਰ ਕਿਤੇ ਵੀ ਨਹੀਂ ਦੇਖਣ
ਨਹੀਂ ਮਿਲਦਾ ਜੀ ਸਰ, ਨਹੀਂ ਮਿਲਦਾ। ਇਹ ਜੋ ਆਪਣੇ ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਅੰਮ੍ਰਿਤਸਰ ਦੇ ਹੈਗੇ ਹਾਂ, ਇਹ ਚੀਜ਼ ਤੁਹਾਨੂੰ ਕਿਤੇ ਹੋਰ ਮਿਲਣੀ ਨਹੀਂ ਹੈਗੀ। ਜੋ ਅਲੱਗ-ਅਲੱਗ ਚਿਹਰੇ, ਸੋਹਣੇ ਚਿਹਰੇ, ਦਾੜੇ ਦੂੜੇ ਖੁੱਲੇ, ਇਹ ਸਰ ਤੁਹਾਨੂੰ ਜ਼ਿਆਦਾਤਰ ਇੱਥੇ ਅੰਮ੍ਰਿਤਸਰ 'ਚ
ਲੱਗਦਾ ਜੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠ ਕੇ ਸਕਰੀਨਾਂ ਤੇ ਦੇਖਦੇ ਨੇ ਤੇ ਇੱਥੇ ਨਤਮਸਤਕ ਹੋ ਕੇ ਦੇਖਣ ਦਾ ਅਲੱਗ
ਉਹਦਾ ਉਹ ਚੀਜ਼ ਦੇਖੋ, ਜਿਹੜੇ ਇੱਥੇ ਖਲੋਤੇ ਆ ਉਹਦਾ ਨਜ਼ਾਰਾ ਹੀ ਵੱਖਰਾ ਹੁੰਦਾ ਵਾ ਕਿ ਜਾਂ ਬਿਲਕੁਲ ਰੂਬਰੂ ਆਪਾਂ ਮਾਲਕ ਦੇ ਸਾਹਮਣੇ ਖਲੋਤੇ ਆ, ਉਹਨਾਂ ਦੇ ਘਰ ਖਲੋਤੇ ਆ, ਤੇ ਕਿ ਜਾਂ ਟੈਲੀਵਿਜ਼ਨ ਤੇ ਵੇਖਣਾ ਉਹ ਫਿਰ ਬੜਾ 100% ਅਸੀਂ ਕਹਾਂਗੇ ਇੱਥੇ ਆ ਕੇ ਹੀ ਮਜ਼ਾ ਵਾ ਸਾਡਾ।